ਔਰ ਜਿਹੜੀ ਹਵਾਲਾ ਮਨੀ ਹੈ ਪੰਜ ਲੱਖ ਪਝੱਤਰ ਹਜ਼ਾਰ, ਇਹ ਵੀ ਰਿਕਵਰ ਹੋਈ ਹੈ। ਅਜੇ ਵੀਰ ਫੜਿਆ ਗਿਆ, ਜਿਹੜਾ ਕਿ ਅੰਮ੍ਰਿਤਸਰ ਅ, ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਹੈ। ਤੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ। ਮਹਿਕਪ੍ਰੀਤ ਏਲੀਅਸ ਰੋਹਿਤ, ਇਹ ਮੇਨ ਕਿੰਗ ਪਿਨ ਸਾਹਮਣੇ ਆਉਂਦਾ ਹੈ, ਜਿਹੜਾ ਕਿ ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੈ। ਫਰੈਸ਼ ਕਨਸਾਈਨਮੈਂਟ ਇਹਦੇ ਕੋਲ ਆਈ ਹੈ, ਤਾਂ ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਫੋਲੋ ਕਰ ਰਹੀ ਹੈ ਤੇ ਮੈਨੂੰ ਫੜਨਗੇ, ਤੇ ਆਪ ਛੱਡ ਕੇ ਭੱਜ ਗਿਆ। ਤੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ। ਕ੍ਰਾਸ ਬਾਰਡਰ ਆਰਮ ਸਮਗਲਿੰਗ ਜਿਹੜਾ ਨੈਟਵਰਕ ਹੈ ਔਰ ਮੋਡਿਊਲ, ਉਹ ਬਸਟ ਕੀਤਾ ਗਿਆ, ਡਿਸਮੈਂਟਲ ਕੀਤਾ ਗਿਆ ਸਾਰਾ ਨੈਟਵਰਕ। ਇਹ 'ਚ ਛੇ ਲੋਕ ਗ੍ਰਿਫਤਾਰ ਹੋਏ ਹੈ, ਛੇ ਸਫਿਸਟੀਕੇਟਡ ਪਿਸਟਲ ਤੇ ਪੰਜ ਲੱਖ ਪਝੱਤਰ ਹਜ਼ਾਰ ਰੁਪਇਆ ਹਵਾਲਾ ਦੀ ਮਨੀ ਹੈ, ਜਿਹੜੀ ਕਿ ਸਮਗਲਰਸ ਨੂੰ ਕ੍ਰਾਸ ਬਾਰਡਰ ਜਿਹੜੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ, ਉਹਦਾ ਵਾਪਸ ਜਾਣਾ ਸੀਗਾ। ਇਹਦੇ 'ਚ ਜਿਹੜੇ ਰਿਕਵਰੀ ਹੈ ਛੇ ਪਿਸਟਲ ਦੀ, ਉਹਦੇ ਵਿੱਚ ਇੱਕ ਗਲੌਕ ਹੈਗਾ ਨੌਂ ਐਮ ਐਮ, ਤਿੰਨ ਹੈਗੇ ਪੀ ਐਕਸ ਫਾਈਵ ਜਿਹੜੇ ਕਿ ਤੀਹ ਬੋਰ ਦੇ ਨੇ, ਇੱਕ ਦੂਸਰਾ ਤੀਹ ਬੋਰ ਦਾ ਪਿਸਟਲ ਹੈ ਔਰ ਇੱਕ ਅ, ਬੱਤੀ ਬੋਰ ਦਾ ਪਿਸਟਲ ਹੈ। ਔਰ ਜਿਹੜੀ ਹਵਾਲਾ ਮਨੀ ਹੈ ਪੰਜ ਲੱਖ ਪਝੱਤਰ ਹਜ਼ਾਰ, ਇਹ ਵੀ ਰਿਕਵਰ ਹੋਈ ਹੈ। ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ ਸੀ ਆਈ ਏ ਸਟਾਫ ਵਨ ਦੀ ਟੀਮ ਨੇ ਪ੍ਰਗਟ ਸਿੰਘ ਨੂੰ ਫੜਿਆ, ਵਾਂ ਤਾਰਾ ਸਿੰਘ ਦਾ ਹੈਗਾ, ਥਾਣਾ ਖਾਲੜਾ, ਚੱਕੀ ਦਾ ਕੰਮ ਹੈ ਇਹਦਾ ਪਿੰਡ ਦੇ ਵਿੱਚ। ਇਹ ਤੋਂ ਦੋ ਪਿਸਟਲ ਰਿਕਵਰ ਹੋਏ ਸੀਗੇ। ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ, ਜਿਹੜਾ ਕਿ ਅੰਮ੍ਰਿਤਸਰ ਅ, ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ। ਕਰਨਵੀਰ ਕਰਨ, ਇਹ ਰਾਮ ਤੀਰਥ ਰੋਡ ਦਾ, ਇਹ ਬੇਰੁਜ਼ਗਾਰ ਹੈ। ਉਸ ਤੋਂ ਬਾਅਦ ਇਹ ਫੜਿਆ ਗਿਆ, ਇਹ ਤੋਂ ਰਿਕਵਰੀ ਹੁੰਦੀ ਹੈ। ਸ਼੍ਰੀ ਰਾਮ ਫੜਿਆ ਜਾਂਦਾ। ਉਸ ਤੋਂ ਬਾਅਦ ਰਾਮ ਤੀਰਥ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹਦੀ ਵੀ ਆਪਣੀ ਅ, ਜਿਹੜੀ ਹੈ ਧੋਬੀ ਦਾ ਕੰਮ ਕਰਦਾ ਹੈ। ਉਸ ਤੋਂ ਬਾਅਦ ਗੱਲ ਸ- ਅ, ਸਾਰੀ ਸਾਫ਼ ਹੁੰਦੀ ਹੈ ਕਿ ਮਹਿਕਪ੍ਰੀਤ ਏਲੀਅਸ ਰੋਹਿਤ, ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ, ਇਹ ਮੇਨ ਕਿੰਗ ਪਿਨ ਸਾਹਮਣੇ ਆਉਂਦਾ ਹੈ, ਜਿਹੜਾ ਕਿ ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੈ ਤੇ ਬਾਰ-ਬਾਰ ਡਰੋਨ ਦੇ ਰਾਹੀਂ ਕਨਸਾਈਨਮੈਂਟਸ, ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜਾ ਅ, ਜਿਹੜੀ ਡਰੱਗਸ ਹੈ ਜਾਂ ਈਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ, ਇਹਨੂੰ ਮਹਿਕਪ੍ਰੀਤ ਏਲੀਅਸ ਰੋਹਿਤ ਹੀ ਸਾਰਾ ਕਰਦਾ ਹੈ। ਔਰ ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਫਰੈਸ਼ ਕਨਸਾਈਨਮੈਂਟ ਇਹਦੇ ਕੋਲ ਆਈ ਹੈ। ਜਦੋਂ ਮਹਿਕਪ੍ਰੀਤ ਦੇ ਪਿੱਛੇ ਪੁਲਿਸ ਅ, ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਫੋਲੋ ਕਰ ਰਹੀ ਹੈ ਤੇ ਮੈਨੂੰ ਫੜਨਗੇ, ਇਹ ਪੰਜਾਬ ਛੱਡ ਕੇ ਭੱਜ ਗਿਆ। ਤਾਂ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ।
ਉੱਥੋਂ ਜਦੋਂ ਗ੍ਰਿਫਤਾਰ ਕਰਕੇ ਤੇ ਸਾਰੀ ਇਹ ਟੋਟਲ ਰਿਕਵਰੀ ਜਿਹੜੀ ਛੇ ਪਿਸਟਲਸ ਦੀ ਹੋਈ। ਉਸ ਤੋਂ ਬਾਅਦ ਦਿਨੇਸ਼ ਕੁਮਾਰ, ਜਿਹੜਾ ਆਦਮਪੁਰ ਦਾ ਰਹਿਣ ਵਾਲਾ ਜਲੰਧਰ ਦਾ, ਉਹਨੂੰ ਫੜਿਆ ਗਿਆ ਪੰਜ ਲੱਖ ਪਝੱਤਰ ਹਜ਼ਾਰ ਜਿਹੜੀ ਹਵਾਲਾ ਮਨੀ ਦੇ ਨਾਲ, ਜਿਹੜੀ ਕਿ ਵਾਪਸ ਉਹ ਲੈ ਕੇ ਜਾਂਦੇ ਸੀ। ਸੋ ਇਸ ਤਰੀਕੇ ਨਾਲ ਜਿਹੜੇ ਅ, ਜਿਹੜਾ ਨੈਟਵਰਕ ਬਸਟ ਕਰਨਾ, ਏਰੀਏ ਦੇ ਵਿੱਚ ਵੱਡਾ ਕ੍ਰਾਈਮ ਵੀ ਟਲਿਆ ਔਰ ਇਹ ਜਿਹੜੇ ਸਫਿਸਟੀਕੇਟਡ ਵੈਪਨ ਨੇ, ਇਹ ਗੈਂਗਸਟਰ ਓਬਲੀਕ ਟੈਰਰਿਸਟ ਦੇ ਹੱਥ ਜਾਣ ਤੋਂ ਬਚ ਗਏ ਆ, ਕਿਉਂਕਿ ਜਿਹੜਾ ਮਹਿਕਪ੍ਰੀਤ ਨੇ ਆਪਣੀ ਇੰਟਰੋਗੇਸ਼ਨ ਦੱਸਿਆ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਐਪਸ ਬਦਲ ਬਦਲ ਕੇ ਬਾਹਰਲੇ ਹੈਂਡਲਰਸ ਨਾਲ ਇਹਦੀ ਗੱਲਬਾਤ ਚੱਲਦੀ ਰਹਿੰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਦਿੱਤੇ ਹੋਏ ਜਗ੍ਹਾ ਤੇ ਇਹ ਸਮਾਨ ਵੀ ਪਹੁੰਚਾਉਂਦਾ ਰਿਹਾ ਔਰ ਅੱਗੇ ਇੰਪੋਰਟੈਂਟ ਜਿਹੜੇ ਬੰਦੇ ਆ, ਉਹਨਾਂ ਨੂੰ ਅੱਗੇ ਜਾਣਾ ਸੀਗਾ। ਸੋ ਮੈਂ ਸਮਝਦਾ ਵੀ ਜੇ ਸਾਰੇ ਦੇ ਸਾਰੇ ਛੇ ਪਿਸਟਲ ਜੋ ਕਿ ਅ, ਮਾੜੇ ਅਨਸਰਾਂ ਵਾਸਤੇ ਗਏ ਸੀ, ਉਹਨਾਂ ਦੇ ਫੜੇ ਜਾਣ ਨਾਲ ਵੱਡਾ ਅ, ਜਿਹੜਾ ਖਤਰਾ ਟਲਿਆ ਏਰੀਏ ਦਾ। ਸੋ ਇਹਦੇ 'ਚ ਸਾਡੀ ਜਿਹੜੀ ਟੀਮ ਹੈ, ਡੀਸੀਪੀ ਰਵਿੰਦਰਪਾਲ ਸਿੰਘ ਜੀ, ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ, ਸਾਡੇ ਏਡੀਸੀਪੀ ਸਾਹਿਬ ਹਰਮਿੰਦਰ ਸਿੰਘ, ਏਸੀਪੀ ਸਾਹਿਬ ਅਮੋਲਕਦੀਪ ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਨੇ ਬਹੁਤ ਵਧੀਆ ਇਹ 'ਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਹੈ। ਜਿਹੜਾ ਹੁਣ ਅਗਲਾ ਇਹਦੇ 'ਚ ਹੈਗਾ ਲਿੰਕੇਜਸ ਦਾ ਕੰਮ, ਉਹ ਹੋਰ ਵੈਪਨ ਸਾਨੂੰ ਰਿਕਵਰ ਹੋਣ ਦੀ ਆਸ ਹੈ ਇਹਦੇ 'ਚ ਔਰ ਹਵਾਲਾ ਦਾ ਜਿਹੜਾ ਨੈਟਵਰਕ ਜਿਹੜਾ ਦੁਆਬੇ ਦੇ ਖੇਤਰ ਦੇ ਵਿੱਚ ਵੀ ਚੱਲ ਰਿਹਾ ਹੈ ਔਰ ਵਾਈਡ ਸਪਰੈਡ ਹੈ, ਮਾਝੇ 'ਚ ਆ ਕੇ ਇਹ ਕੰਮ ਕਰਦੇ ਰਹੇ ਹੈ, ਉਹ ਵੀ ਬੜਾ ਇੰਪੋਰਟੈਂਟ ਹੈ। ਔਰ ਜਿਹੜੀ ਦਿਨੇਸ਼ ਕੁਮਾਰ ਦੀ ਪੁੱਛਗਿੱਛ 'ਚੋਂ ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਪੁਰਾਣੀਆਂ ਹਵਾਲਾ ਟ੍ਰਾਂਜੈਕਸ਼ਨ ਨੇ, ਉਹ ਜੰਡਿਆਲਾ, ਰਈਆ ਤੇ ਬਿਆਸ ਏਰੀਏ 'ਚ ਨੇ ਕਾਫੀ ਜ਼ਿਆਦਾ ਹਵਾਲਾ ਟ੍ਰਾਂਜੈਕਸ਼ਨਸ ਹੈਂਡਓਵਰ ਕੀਤੀਆਂ ਤੇ ਲਈਆਂ। ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਕੰਮ ਕਰ ਰਹੇ ਹਾਂ।
ਸਰ, ਇਹ ਹੋ ਗਈ ਕੰਸਾਈਨਮੈਂਟ ਤੁਸੀਂ ਕਹਿ ਰਹੇ ਸੀ ਮੰਗਾਈ, ਉਹ ਟ੍ਰੇਸ ਆਊਟ ਹੁੰਦਾ ਹੀ ਕਿ ਨਹੀਂ?
ਉਹ ਹੋ ਗਈ ਜੀ, ਉਹਨਾਂ ਚੋਂ ਕਾਫੀ ਹਿੱਸਾ ਸਾਨੂੰ ਮਿਲ ਗਿਆ, ਕੁਝ ਰਹਿੰਦਾ ਉਹ ਅਸੀਂ ਫੜ ਲਾਂਗੇ ਜਲਦੀ।
ਤੇ ਹੈਂਡਲ ਦਾ ਪਤਾ ਲੱਗ ਗਿਆ?
ਹੈਂਡਲਰ ਵੀ ਪਤਾ ਜੀ, ਉਹਨੂੰ ਵੀ ਅਸੀਂ ਨਾਮਜ਼ਦ ਕਰਾਂਗੇ, ਅਜੇ ਉਹ ਥੋੜ੍ਹਾ ਜਿਹਾ ਉਸ ਤੇ ਕੰਮ ਕਰ ਰਹੇ ਹਾਂ। ਸੀ ਆਈ ਏ ਟੂ ਜਿਹਦੇ ਇੰਚਾਰਜ ਨੇ ਰਵੀ ਕੁਮਾਰ ਤੇ ਉਹਨਾਂ ਦੀ ਟੀਮ ਨੇ ਇੱਕ ਕੇ ਜੀ ਹੀਰੋਇਨ, ਇੱਕ ਮੋਬਾਈਲ ਫੋਨ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ, ਜਿਹਦੀ ਪਛਾਣ ਜਿਹੜੀ ਹੈ ਜਸ਼ਨਦੀਪ ਏਲੀਅਸ ਮਾਡੀ ਹੋਈ ਹੈ, ਮਾਨਾਵਾਲਾ ਚਾਟੀਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ, ਜੋ ਅੰਮ੍ਰਿਤਸਰ ਰੂਰਲ ਚ ਪੈਂਦਾ ਔਰ ਲੇਬਰ ਦਾ ਕੰਮ ਕਰਦਾ ਹੈ, ਤਕਰੀਬਨ ਵੀਹ ਸਾਲ ਉਮਰ ਹੈ। ਇਹਦੀ ਪੁੱਛਗਿੱਛ ਵੀ ਇਹੀ ਆਇਆ ਕਿ ਕੋਰੀਅਰ ਦਾ ਕੰਮ ਕਰਦਾ ਔਰ ਬਾਰਡਰ ਤੇ ਜਿਹੜੇ ਕੋਈ ਸਮਗਲਰਸ ਦਾ ਨਾਮ ਇਹਦੇ ਵਿੱਚ ਸਾਹਮਣੇ ਆਇਆ, ਜਿਹੜੇ ਇਹਨੂੰ ਅੱਗੇ ਯੂਜ਼ ਕਰਦੇ ਸੀ ਔਰ ਥੋੜ੍ਹੇ ਪੈਸਿਆਂ ਦੇ ਲਾਲਚ ਪਿੱਛੇ ਇਹ ਕੰਮ ਕਰਦਾ ਸੀਗਾ। ਇਸ ਤੋਂ ਇਲਾਵਾ ਜਿਹੜਾ ਸੀ ਆਈ ਏ ਥ੍ਰੀ ਦੇ ਸਾਡੇ ਇੰਚਾਰਜ ਨੇ ਬਲਵਿੰਦਰ ਸਿੰਘ, ਉਹਨਾਂ ਨੇ ਵੀ ਦੋ ਪਿਸਟਲ ਤੇ ਦੋ ਲਾਈਵ ਕਾਰਟ੍ਰਿਜਸ ਨਾਲ ਇੱਕ ਬੰਦਾ ਗ੍ਰਿਫਤਾਰ ਕੀਤਾ, ਜਿਹਦਾ ਨਾਮ ਹੈਗਾ ਬੌਬੀ, ਜੋ ਨੂਰ ਜਿਮ ਮੂਲੇ ਚੱਕ ਪੀ ਐਸ ਗੇਟ ਹਕੀਮਾਂ ਦਾ ਰਹਿਣ ਵਾਲਾ ਹੈ।
ਔਰ ਛੱਬੀ ਸਾਲ ਦੀ ਇਹਦੀ ਉਮਰ ਹੈ। ਇਹਦੇ ਖਿਲਾਫ ਪਹਿਲਾਂ ਸਨੈਚਿੰਗ ਦਾ ਵੀ ਪਰਚਾ ਦਰਜ ਹੈ ਥਾਣਾ ਗੇਟ ਹਕੀਮਾ 'ਚ। ਤੇ ਇਹ ਅ, ਬੰਦਾ ਵੀ ਜਿਹੜਾ ਹੈ, ਪਿਸਟਲ ਜਿਹੜੇ ਆ ਆਰਗੇਨਾਈਜ਼ ਕ੍ਰਿਮੀਨਲਸ ਦੇ ਵਾਸਤੇ ਇੱਧਰ ਉੱਧਰ ਕਰਨ ਦਾ ਵੀ ਕੰਮ ਕਰਦਾ ਸੀ ਔਰ ਇਹਦਾ ਆਪਣੀ ਵੀ ਮਨਸ਼ਾ ਸੀ ਕਿ ਮੈਂ ਕਿਸੇ ਨਾ ਕਿਸੇ ਕ੍ਰਾਈਮ 'ਚ, ਸਪੈਸ਼ਲੀ ਸਨੈਚਿੰਗ ਓਬਲੀਕ ਰੋਬਰੀ ਦੇ ਵਿੱਚ ਇਹਨਾਂ ਨੂੰ ਯੂਜ਼ ਕਰਕੇ ਤੇ ਪੈਸੇ ਕਮਾਵਾਂ। ਸੋ ਇਹ ਵੀ ਬੜੀ ਅੱਛੀ ਨਾਲ ਕਾਮਯਾਬੀ ਸਾਡੇ ਸੀ ਆਈ ਏ ਦੀ, ਜਿਹਦੀ ਸਾਰੀ ਸੁਪਰਵਿਜ਼ਨ ਡੀ ਸੀ ਪੀ ਸਾਹਿਬ, ਏ ਡੀ ਸੀ ਪੀ ਸਾਹਿਬ ਤੇ ਏ ਸੀ ਪੀ ਸਾਹਿਬ ਕਰ। Thank you.